ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੀਰ ਇੱਕੋ ਹੀ ਛੱਡਿਆ ਸੀ, ਉਹ ਬਾਘਾ ਬਾਰਡਰ ਤੋਂ ਲੰਘਦਾ ਲੰਘਦਾ ਨਾਸਰ ਢਿੱਲੋਂ ਦੇ ਮੱਥੇ ਵਿੱਚ ਜਾ ਕੇ ਵੱਜਿਆ ਤੇ ਮਿਰਚਾਂ ਬੜੀਆਂ ਲੱਗੀਆਂ। ਵੀਡੀਓ ਪਾਈ ਆ, ਕਹਿੰਦਾ ਗਿਆਨੀ ਬੂਟਾ ਸਿੰਘ ਹੈ ਕਿ ਇਹਨੂੰ ਮੈਂ ਗਾਲਾਂ ਕੱਢਾਂ ਨਾ ਕੱਢਾਂ, ਜੀ ਤਾਂ ਕਰਦਾ ਸੀ, ਪਰ ਤੁਹਾਡੇ ਵਡੇਰਿਆਂ ਦੀ ਲਾਜ ਮਾਰਦੀ ਹੈ। ਕਿਹੜੇ ਵਡੇਰਿਆਂ ਦੀ? ਕਿਹੜੇ ਵਡੇਰੇ ਦੀ ਲਾਜ ਮਾਰਦੀ ਹੈ? ਅੱਛਾ, ਹੁਣ ਮੈਂ ਜਿਹੜੀ ਇੱਥੇ ਗੱਲ ਕਰਨੀ ਹੈ ਨਾ, ਪਾਕਿਸਤਾਨ ਦੇ ਵਿੱਚ ਜਿਹੜੇ ਯੂਟਿਊਬਰ ਨੇ ਉਹ ਵੀ ਸੁਣ ਲਿਓ ਤੇ ਨਾਸਰ ਢਿੱਲੋਂ ਵੀ ਸੁਣ ਲਏ। ਜਦੋਂ ਨਾ ਤੁਹਾਨੂੰ ਸਫਾਈਆਂ ਦੇਣੀਆਂ ਪੈਣ, ਉਦੋਂ ਗੁਰਦਾਸ ਮਾਨ ਕਹਿੰਦੇ ਮਾਮਲਾ ਗੜਬੜ ਹੈ, ਜਾਂ ਕਹਿ ਲਈਏ ਦਾਲ ਕਾਲੀ ਹੈ। ਉਦੋਂ ਸ਼ੱਕ ਦੀ ਜਿਹੜੀ ਸੂਈ ਹੈ ਨਾ, ਉਹ ਸਿੱਧੀ ਬਾਰਾਂ ਤੇ ਜਾ ਕੇ ਖੜ ਜਾਂਦੀ ਹੈ। ਤੇ ਫਿਰ ਜਦੋਂ ਸਫਾਈਆਂ ਦਿੰਦੇ, ਹੌਲੀ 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 ਘੁੰਮਦੀ ਆਉਂਦੀ ਹੈ, ਛੇ ਤੋਂ ਫਿਰ ਬਾਰਾਂ ਤੇ ਚਲੀ ਜਾਂਦੀ ਹੈ। ਅੱਛਾ, ਇਹਨੇ ਕਿਹਾ ਪਤਾ ਕੀ? ਕਹਿੰਦਾ ਜੀ ਮੇਰਾ ਜਸਵੀਰ ਮਾਹਲ ਦੇ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ, ਮੈਂ ਤਾਂ ਓਵੈਸੀ ਨੂੰ ਕਹਿ ਕੇ ਵੀਜ਼ਾ ਹੀ ਦਵਾਇਆ ਸੀ। ਤੇ ਹੋਰ ਮਾਮਾ ਤੂੰ ਸ਼ਗਨ ਪਾਉਣਾ ਸੀ? ਸ਼ਰੇਆਮ ਤੈਨੂੰ ਜਸਵੀਰ ਮਾਹਲ ਕਹੀ ਜਾਂਦਾ ਕਿ ਅਸੀਂ ਆਉਣਾ ਚਾਹੁੰਦੇ ਹਾਂ, ਪ੍ਰੋਗਰਾਮ ਬਣਾਉਣਾ ਅਸੀਂ, ਜੇ ਥੋੜਾ ਬਹੁਤਾ ਚਿਰ ਵੱਧ ਰਹਿ ਜਾਈਏ ਤਾਂ ਉਹਦਾ ਕੀ ਇਲਾਜ ਹੈ, ਵੀਜ਼ਾ ਐਕਸਟੈਂਡ ਹੋ ਜਾਊਗਾ ਜਾਂ ਕਿੱਦਾਂ ਕਰਨਾ ਪਊ, ਸਾਰਾ ਕੁਝ ਤੁਸੀਂ ਦੱਸੀ ਜਾਂਦਾ। ਫਿਰ ਕਹਿੰਦਾ ਜੀ ਜੋਤੀ ਮਲਹੋਤਰਾ ਨਾਲ ਮੇਰਾ ਕੋਈ ਸੰਬੰਧ ਨਹੀਂ। ਕਹਿੰਦਾ ਮੈਂ ਇਹ ਕਿਹੜਾ ਸੀ ਉਹ I S I the agent ਕਦੋਂ ਆ? ਅਸੀਂ ਤੈਨੂੰ ਕਦੋਂ ਕਹਿੰਦੇ ਆ? ਉਹ ਤੁਹਾਡੇ ਮੁਲਕ ਦੀ ਪਾਕਿਸਤਾਨ ਦੀ ਏਜੰਸੀ ਹੈ, ਤੁਸੀਂ ਆਪਣੀ ਏਜੰਸੀ ਲਈ ਕੰਮ ਕਰੋ, ਅਸੀਂ ਤੁਹਾਨੂੰ ਕਦੋਂ ਰੋਕਦੇ ਹਾਂ? ਤੁਸੀਂ ਆਪਣੇ ਮੁਲਕ ਦੀ ਚੜ੍ਹਦੀ ਕਲਾ ਦੀ ਵਧੀਆ ਹੋਣ ਦੀ ਪੇਸ਼ਕਾਰੀ ਕਰੋ, ਅਸੀਂ ਤੁਹਾਨੂੰ ਕਦੋਂ ਰੋਕਦੇ ਹਾਂ? ਪ੍ਰੋਬਲਮ ਤਾਂ ਇਹ ਹੈਗੀ ਆ ਵੀ ਜਿਹੜੇ ਯੂਟਿਊਬਰ ਇੱਧਰੋਂ ਜਾਂਦੇ ਨੇ, ਜਿਹੜੇ ਤੁਹਾਡੇ ਝਾਂਸੇ ਵਿੱਚ ਆ ਗਏ, ਲਾਲਚ ਵਿੱਚ ਆ ਗਏ, ਤੁਸੀਂ ਉਹਨਾਂ ਦੀ ਮੁਲਾਕਾਤ I S I ਦੇ ਨਾਲ ਕਰਵਾਈ ਹੈ। ਹੁਣ ਇਹ ਕਹਿੰਦਾ ਕਿ ਗਿਆਨੀ ਬੂਟਾ ਸਿੰਘ ਨੂੰ ਜੀ ਕਰਦਾ ਸੀ ਮੈਂ ਗਾਲਾਂ ਕੱਢਾਂ। ਗਾਲਾਂ ਕੱਢ ਲਿਓ, ਵੀਡੀਓ ਲਗਾਤਾਰ ਤਿੰਨ ਚਾਰ ਆਉਣਗੀਆਂ। ਜਿਹੜੀ ਅੱਜ ਗੱਲ ਕਰਨੀ ਹੈ ਥੋੜਾ ਜਿਹਾ ਧਿਆਨ ਨਾਲ ਸੁਣਿਓ, ਇੱਕੋ ਹੀ ਗੱਲ ਕਹਿਣੀ ਆ। ਆ ਜਿਹੜੇ ਸਾਡੀ ਕੌਮ ਦੇ ਚੌਧਰੀ ਖਾੜਕੂ ਅੱਤਵਾਦੀ ਭਗੌੜੇ ਹੋ ਕੇ ਪਾਕਿਸਤਾਨ ਦੇ ਵਿੱਚ ਠਹਿਰੇ ਸੀ, ਬੱਬਰ ਖਾਲਸੇ ਵਰਗੇ, ਸੁਖਦੇਵ ਬੱਬਰ ਵਰਗੇ, ਪਰਮੀਤ ਪੰਜਵੜ ਵਰਗੇ, ਇਹਨਾਂ ਨੂੰ ਪਨਾਹ ਤੁਸੀਂ ਦਿੱਤੀ ਹੈ ਨਾ, ਇਹ ਪਤਾ ਹੈ ਨਾ? ਜਦੋਂ ਉੱਥੇ ਗੋਲੀਆਂ ਮਾਰ ਕੇ ਮਾਰਿਆ ਗਿਆ, ਤੁਹਾਡੀ ਗਵਰਨਮੈਂਟ ਨੇ ਲੀਕ ਆਊਟ ਕੀਤਾ, ਤੁਹਾਡੇ ਮੀਡੀਆ ਨੇ ਲੀਕ ਆਊਟ ਕੀਤਾ ਕਿ ਇਹ ਸਿਕਿਉਰਿਟੀ ਪਾਕਿਸਤਾਨ ਸਰਕਾਰ ਨੇ ਦਿੱਤੀ ਹੋਈ ਸੀ ਪੰਜਵੜ ਵਰਗਿਆਂ ਨੂੰ। ਅੱਛਾ, ਸਭ ਤੋਂ ਵੱਡੀ ਗੱਲ, ਤੁਹਾਡੀ ਕ੍ਰਿਕਟ ਟੀਮ ਦੇ ਜਿਹੜੇ ਖਿਡਾਰੀ ਨੇ ਕ੍ਰਿਕਟ ਦੇ, ਦਾਨਿਸ਼ ਕਨੇਰੀਆ, ਉਹ ਕਹਿੰਦੇ ਪਾਕਿਸਤਾਨ ਦੇ ਵਿੱਚ ਅੱਤਵਾਦ ਦਾ ਅੱਡਾ ਹੈ, ਉੱਥੇ ਕੁਝ ਬੋਲੋਗੇ? ਕਹਿੰਦੇ ਸਾਡੀ ਹਮਦਰਦੀ ਹੈ ਚੜ੍ਹਦੇ ਲਹਿੰਦੇ ਪੰਜਾਬ ਵਾਲਿਆਂ ਤੱਕ। ਤੁਸੀਂ ਆਪਣੇ ਦੇਸ਼ ਵਿੱਚ ਜਿਹੜਾ ਹਿੰਦੂ ਕੁੜੀਆਂ ਦੇ ਨਾਲ, ਸਿੱਖ ਕੁੜੀਆਂ ਦੇ ਨਾਲ ਜਬਰ ਜਨਾਹ ਹੋਇਆ, ਉਦੋਂ ਬੋਲੇ ਸੀ? ਜੇ ਹਮਦਰਦੀ ਹੈ, ਹਮਦਰਦੀ ਨਹੀਂ ਜਨਾਬ, ਇਹ ਜਿਹੜੇ ਮਿੱਠੇ ਬੋਲ ਹੈ ਨਾ, ਇਹ ਮੋਹਣ ਵਾਸਤੇ ਹੁੰਦੇ ਨੇ ਵੀ ਕਿਹੜਾ ਬੰਦਾ ਸਾਡੇ ਝਾਂਸੇ ਵਿੱਚ ਆਉਂਦਾ ਹੈ। ਅੱਛਾ, ਇਹਨੂੰ ਇੱਕ ਮੈਂ ਗੱਲ ਹੋਰ ਕਹਿਣੀ ਹੈ, ਤੁਹਾਡੀ ਔਕਾਤ ਗਾਲਾਂ ਕੱਢਣ ਦੀ ਹੈ, ਕੱਢੋ। ਮੈਂ ਆਪਣੇ ਮੁਲਕ ਦਾ, ਅਸੀਂ ਜ਼ਮੀਰ ਨਹੀਂ ਵੇਚਦੇ, ਅਸੀਂ ਜੋ ਕੁਛ ਕਰਾਂਗੇ ਆਪਣੇ ਮੁਲਕ ਲਈ ਕਰਾਂਗੇ। ਤੁਸੀਂ ਆਪਣੇ ਮੁਲਕ ਲਈ ਜੋ ਕਰਨਾ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਅੱਛਾ, ਸਫਾਈ ਪਤਾ ਕੀ ਦਿੱਤੀ? ਕਹਿੰਦਾ ਮੇਰੇ ਕੋਲੇ ਦੋ ਫੋਨ ਨੇ, ਦੋਨੇ ਫੋਨ ਮੇਰੇ ਪੁਲਿਸ ਲੈ ਸਕਦੀ ਹੈ, ਜਾਣੀ ਕਿ ਇੰਡੀਆ ਦੀ ਪੁਲਿਸ, ਪੰਜਾਬ ਦੀ ਪੁਲਿਸ ਮੇਰੇ ਦੋਨੋਂ ਫੋਨ ਲੈ ਸਕਦੀ ਹੈ, ਜੋ ਲੱਭਣਾ ਲੱਭ ਲਓ। ਕਿਹਨੂੰ ਮੂਰਖ ਬਣਾਉਂਦੇ ਹੋ? ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਆ, ਉਹਨਾਂ ਕੋਲੇ ਇਹ ਕੰਮ ਕਰਨ ਵਾਸਤੇ ਫੋਨ ਹੋਰ ਹੁੰਦੇ ਆ, ਇਹ ਚੰਗੀ ਤਰ੍ਹਾਂ ਪਤਾ ਹੈ। ਇਹ ਕਿਸੇ ਨੂੰ ਬੇਵਕੂਫ ਨਾ ਬਣਾਓ। ਜਿੰਨਾ ਤੂੰ ਸਿਆਣਾ ਬਣਦਾ ਨਾ, ਓਨਾ ਸਿਆਣਾ ਹੈ ਨਹੀਂ। ਤੇਰੇ ਵਰਗੇ ਚਤਰ ਚਲਾਕ ਨਾ ਮੀਡੀਆ ਰਾਹੀਂ ਛਿੱਤਰ ਖਾਂਦੇ ਹੁੰਦੇ ਆ। ਸਾਡੇ ਦੇਖੀ ਸੀ ਪੰਜਾਬ ਵਿੱਚ ਜਿਹੜੀ ਕੁੜੀ ਥਾਰ ਵਾਲੀ ਸੀ, ਮੱਕੜ ਦੇ ਸਾਹਮਣੇ ਹੋ ਕੇ ਦੇ ਦੇਣ ਲੱਗ ਗਈ ਸਫਾਈਆਂ, ਦੋ ਦਿਨ ਨਹੀਂ ਲੰਘੇ ਉਹਦੀ ਚੱਕ ਲਈ ਵਿਜੀਲੈਂਸ ਨੇ, ਤੇ ਹੁਣ ਹੁਣ ਜੇਲ੍ਹ 'ਚ ਬੈਠੀ ਹੈ ਵਿਚਾਰੀ। ਫਿਰ ਪਾਥਰੀ ਦਾ ਦਾ ਬਹਾਨਾ ਲਾਇਆ ਕਿ ਮੈਨੂੰ ਹਸਪੀਟਲ ਵਿੱਚ ਲੈ ਕੇ ਜਾਓ। ਨਾਸਰ ਢਿੱਲੋਂ ਸਾਹਿਬ, ਤੁਸੀਂ ਗੱਲ ਕਰੋ ਚੜ੍ਹਦੇ ਪੰਜਾਬ ਦੀ, ਲਹਿੰਦੇ ਪੰਜਾਬ ਦੀ। ਹੁਣ ਤੁਹਾਨੂੰ ਲਾਸਟ ਗੱਲ ਕਹਿਣੀ ਹੈ, ਪੰਜਾਬ ਦੇ ਹਜ਼ਾਰਾਂ ਲੋਕ ਨਨਕਾਣਾ ਸਾਹਿਬ, ਪੰਜਾ ਸਾਹਿਬ ਦਰਸ਼ਨਾਂ ਨੂੰ ਜਾਂਦੇ ਨੇ, ਵੀਜ਼ਾ ਮਿਲਦਾ ਹੈ। ਸਫਾਈਆਂ ਪਤਾ ਕੀ ਦਿੱਤੀਆਂ? ਅੱਗੇ ਤੇ ਸਿਰਸਾ ਸਾਹਿਬ ਆਏ ਸੀ, ਸਰਨਾ ਸਾਹਿਬ ਆਏ ਸੀ, ਹੋਰ ਬੜੇ ਪੱਤਰਕਾਰ ਆਉਂਦੇ ਆ, ਫਿਰ ਉਹਨਾਂ ਨੂੰ ਫੜ ਲਿਆ ਪੁਲਿਸ ਨੇ। ਸਾਰਿਆਂ ਨੂੰ ਥੋੜੀ ਫੜਿਆ ਪੁਲਿਸ ਨੇ। ਪੁਲਿਸ ਨੇ ਉਹ ਬੰਦੇ ਫੜੇ ਨੇ ਜਿਨ੍ਹਾਂ ਤੇ ਸ਼ੱਕ ਦੀ ਸੂਈ ਜਾਂਦੀ ਸੀ। ਹਜ਼ਾਰਾਂ ਲੋਕ ਜਾਂਦੇ ਆ ਨਨਕਾਣਾ ਸਾਹਿਬ, ਕੋਰੀਡੋਰ ਖੋਲ੍ਹਿਆ। ਅਸੀਂ ਇਹ ਕਹਿੰਦੇ ਕਿ ਟਾਈਮ ਮਿਲੇ, ਕਿਤੇ ਮੌਕਾ ਮਿਲੇ, ਵੀਜ਼ਾ ਲੈ ਕੇ ਅਸੀਂ ਵੀ ਜਾਵਾਂਗੇ। ਪਰ ਪ੍ਰੋਬਲਮ ਤਾਂ ਇਹ ਹੈਗੀ ਆ ਨਾ, ਜਿਹੜਾ ਤੁਹਾਡੇ ਝਾਂਸੇ ਵਿੱਚ ਆ ਗਿਆ, ਤੁਹਾਡੇ ਕਹਿਣ ਮੁਤਾਬਕ ਜਸੂਸੀ ਕਰਨ ਵਾਸਤੇ ਜਸੂਸੀ ਕਰਨ ਵਾਸਤੇ ਤੁਹਾਡੀ ਗੱਲ ਜਿਹੜਾ ਮੰਨ ਗਿਆ, ਪੁਲਿਸ ਨੇ ਟੰਗਿਆ ਉਹ ਹੈ ਫੜ ਕੇ।
ਔਰ ਸਭ ਤੋਂ ਵੱਡੀ ਬੇਵਕੂਫੀ ਇਹ ਹੈ ਜਿਹੜੀ ਤੁਸੀਂ ਜਸਵੀਰ ਮਾਹਲ ਦੇ ਹੱਕ ਵਿੱਚ ਸਫਾਈ ਦਿੱਤੀ ਹੈ। ਜਾਲ ਵਿੱਚ ਬੰਦਾ ਇਦਾਂ ਹੀ ਫਸਦਾ ਹੁੰਦਾ। ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਹੋ ਸਕਦਾ ਮੇਰੇ ਨਾਲੋਂ ਉਮਰ ਵਿੱਚ ਤੁਸੀਂ ਵੱਡੇ ਹੋਵੋ, ਪਰ ਤੁਸੀਂ ਆਪਣੇ ਮੁਲਕ ਵਿੱਚ ਰਹਿੰਦੇ ਹੋ, ਆਪਣੇ ਮੁਲਕ ਨੂੰ ਚੰਗਾ ਬਣਾਓ। ਅਸੀਂ ਤਾਂ ਕਦੇ ਨਹੀਂ ਕਹਿੰਦੇ ਵੀ ਪਾਕਿਸਤਾਨ ਮੁਰਦਾਬਾਦ ਹੈ, ਕਦੇ ਨਹੀਂ ਕਹਿੰਦੇ, ਨਾ ਕਹਿਣਾ। ਪ੍ਰੋਬਲਮ ਤਾਂ ਇਹ ਹੈਗੀ ਆ ਵੀ ਜੇ ਸਾਡੇ ਜਿਹੜੇ ਬੰਦੇ ਯੂਟਿਊਬਰ ਇੱਥੇ ਆਉਂਦੇ ਆ, ਉਹਨਾਂ ਨੂੰ ਜੇ ਤੁਸੀਂ ਬਰਗਲਾ ਕੇ, ਕੀ ਕਹਿੰਦੇ ਹੁੰਦੇ ਹੋ, ਬਰਗਲਾ ਕੇ, ਇਦਾਂ ਹੀ ਕਹਿੰਦੇ ਹੁੰਦੇ ਸ਼ਬਦ ਬੋਲਦੇ ਤੁਸੀਂ, ਜਾਂ ਤੁਸੀਂ ਗੁੰਮਰਾਹ ਕਰਕੇ ਲਾਲਚ ਦੇ ਕੇ ਉਹਨਾਂ ਤੋਂ ਤੁਸੀਂ ਜਸੂਸੀ ਕਰਾਉਂਦੇ ਹੋ, ਜਸੂਸੀ ਕਰਾਉਂਦੇ ਹੋ ਤੁਸੀਂ, ਇਹ ਪ੍ਰੋਬਲਮ ਸੀ। ਅੱਛਾ, ਕਹਿੰਦੇ Giani Buta Singh ਤੇ ਜੀ ਕਰਦਾ ਸੀ ਮੈਂ ਛਿੱਤਰ ਮਾਰਾਂ, ਮੈਂ ਗਾਲਾਂ ਕੱਢਾਂ, ਕੱਢੋ। ਜਿੰਨੀ ਕੁ ਤੁਹਾਡੀ ਔਕਾਤ ਆ ਤੁਸੀਂ ਓਨਾ ਕੰਮ ਕਰਨਾ ਕਰੋ। ਅਸੀਂ ਤੁਹਾਨੂੰ ਕਦੋਂ ਰੋਕਦੇ ਹਾਂ? ਤੁਹਾਡੀ ਜ਼ਬਾਨ ਹੈ, ਗਾਲਾਂ ਕੱਢੋ ਜਿੰਨੀ ਮਰਜ਼ੀ, ਜੀਭ ਨਾਲ ਗੰਦ ਬੋਲੋ, ਤੁਹਾਨੂੰ ਕੋਈ ਨਹੀਂ ਰੋਕਦਾ। ਅਸੀਂ ਤਾਂ ਜਿਹੜੇ ਸਾਡੇ ਬੇਵਕੂਫ ਬੰਦੇ ਜਾਂਦੇ ਨੇ ਯੂਟਿਊਬਰ, ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹੋ ਜਿਹੀਆਂ ਕਰਤੂਤਾਂ ਨਾ ਕਰੋ। ਮੈਂ ਜਿਹੜੇ ਹੋਰ ਵੀ ਇੱਥੇ ਸਾਡੇ ਮੀਡੀਆ ਵਾਲੇ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਸਾਡੇ ਜਿਹੜੇ ਪੰਜਾਬ ਦੇ ਕੋਈ ਚੌਧਰੀ ਜਿਹੜੇ ਨਾਸਰ ਢਿੱਲੋਂ ਨੂੰ ਚੜ੍ਹਦੀ ਕਲਾ ਫਲਾਨਾ ਕੁਛ ਕਹਿੰਦੇ, ਉਹਨਾਂ ਨੂੰ ਬੇਨਤੀ ਕਰਨੀ ਹੈ ਵੀ ਜਿਹੜੇ ਬੰਦੇ ਸ਼ੱਕ ਦੀ ਨਜ਼ਰ ਵਿੱਚ ਸੀ ਉਹੀ ਬੰਦੇ ਫੜੇ ਨੇ, ਸਾਰਾ ਪੰਜਾਬ ਨਹੀਂ ਫੜ ਲਿਆ। ਅੱਗੇ ਜੀ ਸਿੱਖ ਕੌਮ ਨੂੰ ਬਦਨਾਮ ਕਰਦੇ ਆ, ਇਹ ਕਿਹੜੇ ਸਿੱਖ ਨੇ ਦੱਸਿਓ ਮੈਨੂੰ? ਜਿਹੜੇ ਜਸਵੀਰ ਸਿੰਘ ਮਾਹਲ ਵਰਗੇ ਨੇ, ਇਹ ਸਿੱਖ ਨੇ ਕੀ ਨੇ ਇਹ ਦੱਸਿਓ ਤਾਂ ਸਹੀ। ਬਸ ਇੰਨਾ ਕੁਛ ਕਹਿਣਾ ਹੈ, ਹਲੇ ਦੋ ਤਿੰਨ ਵੀਡੀਓ ਹੋਰ ਆਉਣਗੀਆਂ, ਵੇਟ ਕਰੋ। ਜਿਹੜੀ ਤੁਸੀਂ ਹਮਦਰਦੀ ਦੀ ਗੱਲ ਕਰਦੇ ਹੋ ਨਾ ਵੀ ਅਸੀਂ ਚੜ੍ਹਦੇ ਪੰਜਾਬ ਨਾਲ ਲਹਿੰਦੇ ਪੰਜਾਬ ਨਾਲ ਹਮਦਰਦੀ ਰੱਖਦੇ ਹਾਂ, ਤਾਂ ਤੁਹਾਨੂੰ ਦੱਸਾਂਗੇ ਵੀ ਤੁਹਾਡੇ ਪਾਕਿਸਤਾਨ ਦੇ ਵਿੱਚ ਸਿੱਖ ਕੁੜੀਆਂ ਦੇ ਨਾਲ, ਹਿੰਦੂ ਕੁੜੀਆਂ ਦੇ ਨਾਲ ਕੀ ਕੁਝ ਹੋ ਰਿਹਾ, ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਤੁਹਾਡੇ ਕ੍ਰਿਕਟ ਖਿਡਾਰੀ ਨੇ ਸਿੱਧਾ ਕਹਿ ਦਿੱਤਾ ਕਿ ਪਾਕਿਸਤਾਨ ਅੱ/ਤਵਾਦ ਦਾ ਅੱਡਾ ਹੈ। ਸਾਡੇ ਇੰਡੀਆ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਦਿਖਾਓ ਵੀ ਕਿਤੇ ਪਾਕਿਸਤਾਨ ਵਾਂਗੂ ਇੰਡੀਆ ਦੇ ਵਿੱਚ ਅੱ/ਤਵਾਦ ਦਾ ਕੋਈ ਅੱਡਾ ਬਣਿਆ ਹੋਵੇ, ਦਿਖਾਓ ਕਦੇ। ਦੁਨੀਆ ਦੇ ਵਿੱਚ ਜ਼ਾਹਰ ਹੋ ਗਿਆ ਵੀ ਪਾਕਿਸਤਾਨ ਦੇ ਵਿੱਚ ਅੱ/ਤਵਾਦ ਦਾ ਅੱਡਾ ਹੈ, ਤੁਹਾਡੇ ਕ੍ਰਿਕਟ ਖਿਡਾਰੀ ਨੇ ਕਿਹਾ, ਉੱਥੇ ਬੋਲੋਗੇ? ਹਲੇ ਹੋਰ ਬਹੁਤ ਕੁਝ ਦੱਸਣਾ, ਕੋਈ ਨਹੀਂ ਸੁਣਨ ਵਾਸਤੇ ਤਿਆਰ ਰਹੋ, ਆਪਣੀ ਔਕਾਤ ਵਿੱਚ ਰਿਹਾ ਕਰੋ। ਮੈਨੂੰ ਗਾਲਾਂ ਕੱਢ ਕਰੋਗੇ, ਕੱਢੋ ਸ਼ਰੇਆਮ, ਅਸੀਂ ਤਾਂ ਕਹਿੰਦੇ ਆ ਸਾਡੇ ਚਿਹਰੇ ਤੇ ਜਿਹੜਾ ਹਾਵ ਭਾਵ ਹੈ ਉਹ ਇਦਾਂ ਹੀ ਰਹਿਣਾ, ਖੁਸ਼ ਮਜਾਜ, ਚੜ੍ਹਦੀ ਕਲਾ ਵਿੱਚ। ਮਿਰਚਾਂ ਲੱਗਣਗੀਆਂ ਤੁਹਾਨੂੰ, ਸੱਚ ਕੌੜਾ ਹੁੰਦਾ। ਮੈਂ ਉਹਦੀ ਅੰਦਾਜ਼ਾ ਲਾ ਲੈਣਾ ਵੀ ਜਿਹੜਾ ਬੰਦਾ ਸਫਾਈਆਂ ਦਿੰਦਾ ਨਾ, ਉੱਥੇ ਮਾਮਲਾ ਗੜਬੜ ਹੈ, ਦਾਲ ਕਾਲੀ ਹੈ, ਇਹ ਪਤਾ ਲੱਗ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।